ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਘਰ ਵਾਸਤੇ ਤੋਰੀਆਂ, ਦੋ ਤਿੰਨ ਕੁ ਸੀਗੀਆਂ ਆਪਣੇ ਲੱਗੀਆਂ ਹੋਈਆਂ ਉਹ। ਇੱਕ ਪਿਆਜ਼ ਲੈ ਲਿਆ ਅਤੇ ਇਹਨੂੰ ਹੁਣ ਕੱਟ ਕੇ ਆਪਾਂ ਬਣਾਉਣੇ ਆ ਜੀ। ਥੋੜ੍ਹਾ ਜਿਹਾ ਅਦਰਕ ਲੈ ਲਾਂਗੇ, ਥੋੜ੍ਹਾ ਜਿਹਾ ਟਮਾਟਰ ਪਾ ਲਾਂਗੇ। ਅੱਜ ਜੇ ਦੁੱਧ ਵਾਲੀਆਂ ਬਣਾਉਣੀਆਂ ਹੋਣ ਤਾਂ ਫਿਰ ਟਮਾਟਰ ਨਹੀਂ ਪਾਉਂਦੇ, ਦੁੱਧ ਫਟ ਜਾਂਦਾ ਗਾ। ਆਪਾਂ ਬਣਾਵਾਂਗੇ ਦੁੱਧ ਵਾਲੀਆਂ ਹੀ, ਅੱਜ ਆਪਾਂ ਟਮਾਟਰ ਨਹੀਂ ਪਾਉਂਦੇ, ਬਾਕੀ ਪਾਵਾਂਗੇ ਸਮਾਨਾ। ਆਜੋ ਜੀ, ਇਹਨਾਂ ਨੂੰ ਕੱਟਦੇ ਹਾਂ ਹੁਣ। ਲਓ ਜੀ, ਇਹਨਾਂ ਨੂੰ ਕੱਟੀਏ ਇੱਕ ਵਾਰੀ। ਆਹ ਥੋੜ੍ਹਾ ਜਿਹਾ ਲਸਣ ਲੈ ਲਿਆ, ਪਿਆਜ਼ ਲੈ ਲਿਆ। ਆਹ ਨੇ ਜੀ ਆਪਣੀਆਂ ਤੋਰੀਆਂ, ਛਿੱਲ ਲਈਆਂ ਸੀ ਆਪਾਂ ਇਹਨਾਂ ਨੂੰ। ਹੁਣ ਬਰੀਕ ਬਰੀਕ ਪੀਸ ਇਹਨਾਂ ਦੇ ਜਿਹੜੇ ਆਪਾਂ ਕਰ ਲੈਂਦੇ ਹਾਂ। ਇੱਦਾਂ ਇਹਨਾਂ ਨੂੰ ਆਪਾਂ ਦੇਣਾ ਕੱਟ ਜੀ। ਖਾਣ 'ਚ ਬੜੀਆਂ ਟੇਸਟੀ ਲੱਗਦੀਆਂ ਨੇ ਇਹ। ਹਰ ਇੱਕ ਦਾ ਬਣਾਉਣ ਦਾ ਤਰੀਕਾ ਤਾਂ ਵੱਖਰਾ ਵੱਖਰਾ ਹੁੰਦਾ, ਪਰ ਆਪਾਂ ਅੱਜ ਸਾਦੇ ਤਰੀਕੇ ਨਾਲ ਬਣਾਉਣ ਲੱਗੇ ਹਾਂ, ਕੋਈ ਬਾਹਲੇ ਮਿਰਚ ਮਸਾਲੇ ਨਹੀਂ ਪਾਉਣੇ ਅਤੇ ਸਿੰਪਲ ਤਰੀਕਾ, ਨਾਲੇ ਬਣਾਉਣੇ ਆ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਆਪਣੀ ਸਬਜ਼ੀ ਬਣ ਜੂਗੀ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਹੋਊਗਾ ਜੀ। ਤੁਸੀਂ ਵੀ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ। ਇਹ ਆਪਣੇ ਘਰੇ ਹੀ ਲੱਗੀਆਂ ਹੋਈਆਂ, ਇਹ ਕੋਈ ਰੇਹ ਸਪਰੇਅ ਵਾਲੀਆਂ ਨਹੀਂ ਹੈਗੀਆਂ ਜੀ, ਵੀ ਸ਼ਹਿਰ ਵਾਲੀਆਂ ਤੋਰੀਆਂ ਵੀ ਸਪਰੇਅ ਹੋਈ ਹੋਊਗੀ। ਇਹ ਬਿਲਕੁਲ ਔਰਗੈਨਿਕ ਆ, ਤਾਕਤਵਰ ਆ, ਸਿਹਤ ਵਾਸਤੇ ਬਹੁਤ ਚੰਗੀ ਚੀਜ਼ ਆ ਇਹ। ਘਰੇ ਇੰਨੀ ਕੁ ਸਬਜ਼ੀ ਜ਼ਰੂਰ ਲਾਇਆ ਕਰੋ, ਥੋੜ੍ਹੀਆਂ ਘਣੀਆਂ ਵੱਲਾਂ ਜਿਹੜੀਆਂ ਬਿਨਾਂ ਰੇਹ ਸਪਰੇਅ ਤੋਂ। ਚਲੋ ਬਾਹਲਾ ਨਹੀਂ ਕੁਛ ਕਰ ਸਕਦੇ, ਕੁਛ ਨਾ ਕੁਛ ਤਾਂ ਫਾਇਦਾ ਹੋਵੇ, ਕਿਉਂਕਿ ਅੱਜ ਕੱਲ੍ਹ ਰੇਹਾਂ ਸਪਰੇਆਂ ਦੇ ਨਾਲ ਤੇਜ਼ਾਬ, ਗੈਸ, ਹੋਰ ਅਟਰੇ ਫਟਰੇ ਬਹੁਤ ਹੋਣ ਲੱਗ ਗਏ। ਆਜੋ ਜੀ, ਆਪਾਂ ਹੁਣ ਚੀਰ ਲੱਗੇ ਹਾਂ ਪਿਆਜ਼। ਇਹਨੂੰ ਪਿਆਜ਼ ਨੂੰ ਵੀ ਚੀਰ ਲਿਆ। ਹਾਂਜੀ, ਇਹ ਧਰ ਲਿਆ ਜੀ ਆਪਾਂ ਤੇਲ। ਲਓ, ਗਰਮ ਹੋਣ ਦਿਓ ਥੋੜ੍ਹਾ। ਲਓ ਪਾਓ। ਇਹ ਆਪਾਂ ਪਹਿਲਾਂ ਥੋੜ੍ਹਾ ਜਿਹਾ ਪਿਆਜ਼ ਭੁੰਨ ਲੈਂਦੇ ਹਾਂ। ਹੁਣ ਪਿਆਜ਼ ਭੁੰਨ ਕੇ ਆਹ ਪਾ ਲਈਆਂ ਜੀ ਤੋਰੀਆਂ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਇੱਕ ਵਾਰੀ। ਹਾਂਜੀ, ਇਹ ਆਪਣਾ ਜਿਹੜਾ ਮਿਰਚ ਮਸਾਲਾ, ਹਲਦੀ, ਇਹ ਆਪਾਂ ਪਾ ਤਾ ਇਹਦੇ 'ਚ। ਲਓ ਜੀ, ਹੁਣ ਆਪਾਂ ਇਹਨੂੰ ਪੰਜ ਦਸ ਦਸ ਕੁ ਮਿੰਟ ਆਪਾਂ ਇਹਨੂੰ ਰਹਿੰਦੇ ਹਾਂ, ਪਕਾਉਣੇ ਆ ਫਿਰ। ਹਾਂਜੀ, ਇਹ ਹੋ ਗਈ ਆਪਣੀ ਤਿਆਰ ਹੁਣ ਸਬਜ਼ੀ। ਹੁਣ ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਮਲਾਈ। ਆਪਾਂ ਮਲਾਈ ਪਾਉਣ ਲੱਗੇ ਹਾਂ ਜੀ। ਲਓ ਜੀ, ਆਹ ਪਾਤੀ ਜੀ ਮਲਾਈ। ਇਹ ਮਲਾਈ ਤੋਰੀਆਂ ਬਣ ਗਈਆਂ ਆਪਣੀਆਂ। ਦੇਖਿਓ ਤੁਸੀਂ ਵੀ ਬਣਾ ਕੇ ਕਿੱਦਾਂ ਲੱਗੀ। ਲਓ ਜੀ, ਹੁਣ ਦੋ ਦੋ ਕੁ ਮਿੰਟ ਇਹਨੂੰ ਆਪਾਂ ਪਕਾ ਲੈਂਦੇ ਹਾਂ।
ਲਓ ਜੀ, ਇਹ ਹੋ ਗਈ ਤਿਆਰ ਆਪਣੀ ਬਣ ਕੇ। ਇਹ ਹੁਣ ਆਪਾਂ ਕਰਨ ਲੱਗੇ ਹਾਂ ਸਰਵ ਜੀ। ਦੇਖੋ ਤੁਹਾਨੂੰ ਕਿੱਦਾਂ ਦੀ ਲੱਗੀ। ਅਗਲੀ ਵੀਡੀਓ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਦੀਆਂ ਵੀਡੀਓ ਲੱਗਿਓ। ਚੈਨਲ ਕਰ ਲਓ ਸਬਸਕ੍ਰਾਈਬ।